ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Darshan Hakamwala। ਸੋ ਅੱਜ ਰਾਏਕੋਟ ਦੇ ਵਿੱਚ ਬਹੁਤ ਵਧੀਆ ਮੈਚ ਲੱਗੇ, ਸਾਰੇ ਮੈਚ ਹੀ ਪੂਰੇ ਫਾਸਮੇ ਲੱਗੇ। ਕਈ ਕਈ ਵੱਡੀਆਂ ਵੱਡੀਆਂ ਟੀਮਾਂ ਨੂੰ ਹਰਾਇਆ। ਜੱਗੂ ਦੀ ਟੀਮ ਵੀ ਫਾਈਨਲ ਮੈਂ ਮੈਚ ਹਾਰ ਗਈ ਅਤੇ ਹੋਰ ਵੀ ਬਹੁਤ ਤਗੜੀਆਂ ਤਗੜੀਆਂ ਟੀਮਾਂ ਸੀ। ਬੁਲਟ ਹੋਰਾਂ ਦੀ ਟੀਮ ਵੀ ਹਰਾਈ ਮੁੰਡਿਆਂ ਨੇ ਅਤੇ ਪੰਜਾਬ ਦੀਆਂ ਬੈਲੈਂਸ ਟੀਮਾਂ ਜੀਆਂ ਉਹਨਾਂ 'ਚੋਂ ਵਧੀਆ ਮੈਚ ਲੱਗੇ। ਚਲੋ ਟੀਮਾਂ ਵਧੀਆ ਸੀਗੀਆਂ। ਫਾਈਨਲ ਜਿਹੜਾ ਲੱਗਿਆ ਉਹ ਤੁਹਾਨੂੰ ਪਤਾ ਹੀ ਹੈ, ਮੈਂ ਦੇਖ ਰਿਹਾ ਸੀ ਜਦੋਂ ਤੱਕ ਵੀ ਜਿਹੜੀ ਸ਼ੀਲੂ ਦੀ ਟੀਮ ਸੀਗੀ ਫਤਿਹਗੜ੍ਹ ਛੰਨਾ ਭੂਰੀ ਦੀ ਸੀਗੀ, ਕਿਉਂਕਿ ਪ- ਸ਼ੀਲੂ ਪੰਜਾਬ ਦੀ ਟੀਮ 'ਚ ਹੀ ਖੇਡਿਆ ਸੀਗਾ, ਫਤਿਹਗੜ੍ਹ ਛੰਨਾ ਦੀ ਟੀਮ 'ਚ। ਅਤੇ ਉਹ ਚਲੋ ਜਦੋਂ ਤੱਕ ਮੈਂ ਦੇਖਿਆ ਸੀ ਅੱਗੇ ਚੱਲ ਰਿਹਾ ਸੀ ਅਤੇ ਉਹ 'ਤੇ ਪੂਰੀ ਸ਼ੀਲੂ 'ਤੇ ਪੂਰੇ ਪੈਸੇ ਡਾਲਰ ਡੂਲਰ ਪੂਰੇ ਵਧੀਆ ਲਾ ਰਹੇ ਸੀ ਪੰਜਾਬੀ, ਹੈ ਨਾ। ਅਤੇ ਪਰ ਯਾਰ ਦੁੱਖ ਉਦੋਂ ਲੱਗਿਆ ਵੀ ਯਾਰ ਅੱਜ ਜਿਹੜਾ ਸੈਮੀ ਦੇ ਵਿੱਚ ਮਨਦੀਪ ਬੱਲਰਾ ਹੋਰਾਂ ਨਾਲ, ਜਾਣੀ ਕਿ ਤਲਵੰਡੀ ਨਾਲ ਜਿਹੜਾ ਮੈਚ ਪਿਆ ਸੀਗਾ ਇਹਦਾ ਫਤਿਹਗੜ੍ਹ ਛੰਨਾ ਦਾ, ਉਹਦੇ ਵਿੱਚ ਮਨਦੀਪ ਬੱਲਰਾ ਅਤੇ ਪ੍ਰਤਾਪ ਕੜਿਆਣਾ ਨੇ ਇੰਨਾ ਤਕੜਾ ਪ੍ਰਦਰਸ਼ਨ ਦਿਖਾਇਆ, ਉਹਨਾਂ 'ਤੇ ਕਿਸੇ ਨੇ ਕੋਈ ਪੈਸਾ ਨਹੀਂ ਲਾਇਆ। ਚਲੋ ਤਿੰਨ ਜੱਫਿਆਂ 'ਤੇ ਇੱਕ ਬੰਦੇ ਨੇ ਇਕੱਤੀ ਸੌ ਲਾਇਆ ਸੀ, ਦੋ ਹਜ਼ਾਰ ਰੁਪਈਆ ਪਤਾ ਨਹੀਂ ਕਿਹਨੇ ਲਾਇਆ ਸੀ, ਉਹ ਵੀ ਐਂ ਲਾਇਆ ਸੀ ਕੋਈ ਮਰਜ਼ੀ ਲਾ ਦੇ, ਹੈ ਨਾ। ਪਰ ਸਪੈਸ਼ਲੀ ਪ੍ਰਤਾਪ ਕੜਿਆਣਾ ਅਤੇ ਅਤੇ ਆਪਣਾ ਜਿਹੜਾ ਮਨਦੀਪ ਬੱਲਰਾ, ਇਹਨਾਂ ਦੀ ਇੰਨੀ ਤਕੜੀ ਗੇਮ ਉਸ ਮੈਚ ਦੇ ਵਿੱਚ, ਜਿਹਨੇ ਜਿਹਨੇ ਮੈਚ ਦੇਖਿਆ ਉਹਨੂੰ ਪਤਾ ਹੈ, ਉਹਨਾਂ 'ਤੇ ਕਿਸੇ ਨੇ ਪੰਜੀ ਨਹੀਂ ਸਪੈਸ਼ਲੀ ਲਾਈ ਵੀ ਇਹਨੂੰ ਬੰਦੇ ਨੂੰ ਆਪਾਂ ਇਕਵੰਜਾ ਹਜ਼ਾਰ ਦੇਵਾਂਗੇ ਜਾਂ ਇਹਨੂੰ ਗੱਡੀ ਨਾਲ ਸਨਮਾਨਿਤ ਕਰਾਂਗੇ ਜਾਂ ਇਹਨੂੰ ਕੋਈ ਊਂ ਪੈਸਾ ਨਗਦ ਪੈਸਾ ਦੇਈਏ ਜਾਂ ਕੁਛ ਵੀ। ਅਤੇ ਉਹ 'ਤੇ ਸ਼ੀਲੂ 'ਤੇ ਗਿਆਰਾਂ ਹਜ਼ਾਰ ਰੁਪਇਆ ਲਾ ਤਾ ਤਿੰਨ ਜੱਫਿਆਂ ਤੋਂ, ਪਤਾ ਹੀ ਸੀ ਵੀ ਲਾਈ ਦੇਣੇ ਉਹਨੇ, ਹੈ ਨਾ, ਉਹਨੇ ਤਾਂ ਬਣਾ ਹੀ ਲੈਣੇ ਆ। ਅਤੇ ਫਾਈਨਲ 'ਚ ਵੀ ਉਹਦੇ ਜਿਹੜੇ ਡਾਲਰ ਡੂਲਰ ਲੱਗੇ ਹੋਏ ਸੀ ਉਹ ਵੀ ਉਹਨੇ ਜਿੱਤੀ ਲੈਣੇ ਸੀਗੇ, ਜਿੱਤੀ ਲਏ ਹੋਣਗੇ ਜਦੋਂ ਤੱਕ ਮੈਚ ਉਹ। ਪਰ ਯਾਰ ਦੁੱਖ ਦੀ ਗੱਲ ਆ ਵੀ ਤੁਸੀਂ ਪੰਜਾਬੀ ਪਲੇਅਰਾਂ ਨੂੰ, ਫੇਰ ਉਹੀ ਗੱਲ ਜਿਹੜੀ ਮੈਂ ਗੱਲ ਕਰਦਾ, ਪੰਜਾਬੀ ਪਲੇਅਰਾਂ ਨੂੰ ਪੰਜਾਬੀ ਹੋ ਕੇ ਸਪੋਰਟ ਕਿਉਂ ਨਹੀਂ ਕਰਦੇ ਹੈ ਨਾ ਤੁਸੀਂ ਯਾਰ? ਜੇ ਇਹਨਾਂ ਨਵੇਂ ਮੁੰਡਿਆਂ 'ਤੇ ਵੀ ਤੁਸੀਂ ਇਹਨਾਂ ਨੂੰ ਵੀ ਕੋਈ ਗੱਡੀ ਬੋਲ ਦਿਓ ਕੋਈ, ਜਿਹੜਾ ਤੁਸੀਂ ਤੁਹਾਡੇ ਕੋਲ ਜੇ ਇੰਨਾ ਹੀ ਪੈਸਾ ਆ ਰਿਹਾ ਬਾਹਰ ਦੇ ਬੰਦਿਆਂ ਨੂੰ ਲੁਟਾਉਣ ਨੂੰ, ਤਾਂ ਪੰਜਾਬ ਵਾਲਿਆਂ ਦੀ ਵੀ ਯਾਰ ਸਪੋਰਟ ਕਰ ਦਿਓ ਇਹਨਾਂ ਨੂੰ ਵੀ। ਮਨਦੀਪ ਬੱਲਰਾ ਅਤੇ ਪ੍ਰਤਾਪ ਕੜਿਆਣੇ ਨੇ ਮੈਂ ਕਹਿੰਦਾ ਯਾਰ ਸਵਾਦ ਹੀ ਲਿਆਤਾ ਹੈ ਨਾ ਮੈਚ ਦਾ, ਚਾਹੇ ਜਿੱਤ ਕੋਈ ਮਰਜ਼ੀ ਗਿਆ, ਪਰ ਸਾਰਾ ਮੇਲਾ ਦੋਨੇ ਮੁੰਡਿਆਂ ਨੇ ਲੁੱਟ ਲਿਆ ਹੈ ਨਾ, ਮਨਦੀਪ ਬੱਲਰਾ ਅਤੇ ਜਾਫੀ ਪ੍ਰਤਾਪ ਕੜਿਆਣਾ। ਰੇਡ ਵੀ ਪਾਈ ਉਹਨੇ ਇੱਕ ਬਹੁਤ ਵਧੀਆ ਰੇਡ ਪੁਆਇੰਟ ਲਾਤਾ। ਚਲੋ ਜਾਫੀ ਸੀਗਾ, ਜੱਫਾ ਖਾ ਗਿਆ, ਕੋਈ ਚੱਕਰ ਨਹੀਂ, ਪਰ ਜੱਫੇ ਉਹਨੂੰ ਟੌਪ ਦੇ ਲਾਏ ਅਤੇ ਪ- ਲੁੱਡੀਆਂ ਪਾਈਆਂ ਪੂਰੀਆਂ ਗਰਾਊਂਡ ਦੇ ਵਿੱਚ ਹੈ ਨਾ, ਦਰਸ਼ਕਾਂ ਦਾ ਪੂਰਾ ਮਨੋਰੰਜਨ ਕੀਤਾ। ਯਾਰ ਉਹਨਾਂ ਬੰਦਿਆਂ ਦੇ ਵੀ ਯਾਰ ਕੋਈ ਪੈਸਾ ਪੂਸਾ ਲਾ ਦਿਆ ਕਰੋ ਭਾਈ, ਤੁਹਾਡੇ ਕੋਲ ਜਦੋਂ ਪੈਸੇ ਹੀ ਵਾਧੂ ਆ ਰਹੇ ਨੇ, ਤੁਸੀਂ ਬਾ ਹੋਰ ਪ- ਖਿਡਾਰੀਆਂ 'ਤੇ ਵੀ ਰੱਜਿਆਂ ਨੂੰ ਕਿਉਂ ਰਜਾਉਂਦੇ ਹੋ ਯਾਰ, ਨਵੇਂ ਮੁੰਡਿਆਂ ਨੂੰ ਕਿਉਂ ਨਹੀਂ ਉਠਾਉਂਦੇ? ਜੇ ਤੁਸੀਂ ਇਹ ਮੁੰਡਿਆਂ 'ਤੇ ਪੈਸੇ ਲਾਉਂਗੇ ਫੇਰ ਹੀ ਉੱਠਣਗੇ। ਹੁਣ ਅੱਜ ਸੱਤੀ ਜਰਗੜੀ ਦੇ ਸੱਟ ਵੱਜੀ, ਕਿੰਨੀ ਤਕੜੀ ਉਹਨੇ ਪਹਿਲਾਂ ਗੇਮ ਦਿਖਾਈ, ਉਸ ਮੁੰਡੇ ਨੂੰ ਉਹੋ ਜਿਹੇ ਬੰਦੇ ਨੂੰ ਪੈਸੇ ਦਿਆ ਕਰੋ ਯਾਰ। ਜੇ ਉਹਨੂੰ ਹੁਣ ਵਿਚਾਰੇ ਨੂੰ ਬੈੱਡ 'ਤੇ ਪੈਣਾ ਪੈ ਗਿਆ ਜਾਂ ਹੋਰ ਹੋ ਗਿਆ ਤਾਂ ਉਹਦਾ ਸੀਜ਼ਨ ਖਰਾਬ ਹੋ ਜਾਊਗਾ, ਉਹਦਾ ਉਹ ਮੁੜ ਕੇ ਉੱਠ ਖੜੂਗਾ, ਉਹ ਕਿਵੇਂ ਉੱਠੂਗਾ ਉਹ? ਉਹਨੂੰ ਤੁਸੀਂ ਸਪੋਰਟ ਨਹੀਂ ਕਰਦੇ। ਜਿਹੜਾ ਬੰਦਾ ਰੋਜ਼ ਦਾ ਲੱਖ, ਦੋ ਲੱਖ, ਤਿੰਨ ਲੱਖ ਰੁਪਈਆ ਘਰੇ ਲਿਜਾ ਰਿਹਾ, ਉਹ 'ਤੇ ਤੁਸੀਂ ਪੈਸੇ ਲਾਈ ਜਾਂਦੇ ਹੋ ਅਤੇ ਪੰਜਾਬ ਵਾਲਿਆਂ 'ਤੇ ਤੁਸੀਂ ਵਿਚਾਰਿਆਂ ਨੂੰ, ਇਹਨਾਂ ਨੂੰ ਨੌਜਵਾਨ ਖਿਡਾਰੀਆਂ ਨੂੰ। ਇੰਨਾ ਤਕੜਾ ਪ੍ਰਦਰਸ਼ਨ, ਮੈਂ ਕਹਿੰਦਾ ਯਾਰ ਕਮਾਲ ਹੋ ਗਈ, ਰੂਹ ਖੁਸ਼ ਕਰਤੀ ਦਰਸ਼ਕਾਂ ਦੀ ਤਾੜੀਆਂ ਮਾਰ ਮਾਰ ਕੇ।
ਪ੍ਰਤਾਪ ਕੜਿਆਣਾ ਦੇ ਮਨਦੀਪ ਬੱਲਰਾਂ ਨੇ। ਪਰ ਉਹਨਾਂ ਦੇ ਵਿਚਾਰਿਆਂ ਨੇ ਕੋਈ ਸਪੈਸ਼ਲੀ ਆਪਾਂ ਵੀ ਬਈ ਮਨਦੀਪ ਬੱਲਰਾਂ ਦੇ ਜਾਂ ਰੇਡਾਂ 'ਤੇ ਇਕਵੰਜਾ ਹਜ਼ਾਰ ਜਾਂ ਇੱਕੀ ਹਜ਼ਾਰ ਜਾਂ ਇਕੱਤੀ ਲਾਉਂਦੇ ਆ, ਜਾਂ ਪ੍ਰਤਾਪ ਕੜਿਆਣੇ ਦੇ ਜੱਫਿਆਂ 'ਤੇ ਇਕੱਤੀ ਹਜ਼ਾਰ, ਇੱਕੀ ਹਜ਼ਾਰ ਕੁਛ ਲਾਉਂਦੇ। ਨਾ ਜੀ ਨਾ ਨਾ, ਇਹਨਾਂ 'ਤੇ ਤਾਂ ਲਾਉਣੇ ਨਹੀਂ, ਆਪਾਂ ਤਾਂ ਰੱਜਿਆਂ ਨੂੰ ਰਜਾਉਣਾ। ਪੰਜਾਬੀ ਵੀਰ ਬਣ ਕੇ, ਭਰਾ ਬਣ ਕੇ, ਫਿਰ ਤੁਸੀਂ ਕਹਿੰਦੇ ਹੋ ਹਰਿਆਣੇ ਪੰਜਾਬ ਦਾ ਪਾੜਾ ਪਾਉਣਾ। ਨਾਲੇ ਤਾਂ ਕਮੈਂਟਾਂ 'ਚ ਤੁਸੀਂ ਗਾ ਗਾਲਾਂ ਖਾਂਦੇ ਹੋ। ਤੁਸੀਂ ਕਮੈਂਟਾਂ, ਤੁਸੀਂ ਕਦੇ ਕਮੈਂਟ ਪੜ੍ਹ ਕੇ ਦੇਖੋ ਲਾਈਵ ਦੇ ਵਿੱਚ, ਜਿਹੜੇ ਬਾਈ ਤੁਸੀਂ ਪੈਸੇ ਲਾਉਣੇ ਹੋ ਨਾ ਇਹਨਾਂ ਦੇ, ਉਹ ਤੁਸੀਂ ਕਮੈਂਟ ਪੜ੍ਹ ਕੇ ਦੇਖੋ ਵੀ ਕਿੰਨਾ ਕੁਛ ਬੋਲਦੇ ਆ। ਮੇਰੇ ਕੋਲੇ ਸਕਰੀਨਸ਼ਾਟ ਪਏ ਨੇ, ਇੰਨੀਆਂ ਗੰਦੀਆਂ, ਇੰਨੀ ਜ਼ਹਿਰ ਘੋਲਦੇ ਆ ਯਾਰ, ਕਿਉਂ ਯਾਰ ਹੈ ਨਾ? ਤੁਸੀਂ ਇੱਕ ਮਾਂ ਖੇਡ ਕਬੱਡੀ ਦੇ ਵਿੱਚ ਇੰਨਾ ਕੁਛ ਕਰਦੇ ਹੋ, ਨਾਲੇ ਤਾਂ ਪੰਜਾਬ ਦੀ ਖੇਡ ਹੈ, ਪੰਜਾਬ ਦਾ ਪੈਸਾ ਹੈ, ਤੁਸੀਂ ਨਾਲੇ ਤਾਂ ਇਹਨੂੰ ਉਹ ਕਰ ਰਹੇ ਹੋਗੇ ਨਾ, ਪੈਸਾ ਲਾ ਰਹੇ ਹੋਗੇ, ਨਾਲੇ ਤੁਸੀਂ ਫਿਰ ਵੀ ਗਾਲਾਂ ਪੰਜਾਬ ਨੂੰ ਖਵਾ ਰਹੇ ਹੋਗੇ ਅਤੇ ਅਤੇ ਆਪ ਦਾ ਪੈਸਾ ਫਿਰ ਫਿਰ ਉਹ ਉਹੋ ਜਿਹੇ ਖਿਡਾਰੀਆਂ 'ਤੇ ਉਹਨਾਂ 'ਤੇ ਲਾ ਰਹੇ ਹੋ ਜਿਨ੍ਹਾਂ ਦੇ ਫੈਨ ਆਪਾਂ ਨੂੰ ਇੰਨੇ ਇੰਨੇ ਗੰਦੀਆਂ ਗਾਲਾਂ ਕੱਢਦੇ ਆ। ਆਪਾਂ ਨੇ ਜਿਵੇਂ ਪਹਿਲਾਂ ਵੀ ਉਹਨਾਂ ਨੇ ਗਲਤ ਕਿਹਾ ਸੀ ਵੀ ਬੈਨ ਕਰੋ, ਬੈਨ ਬੂਨ ਦਾ ਕੋਈ ਨਹੀਂ, ਬੈਨ ਦਾ ਜੇ ਅੱਜ ਸੱਤੀ ਜਰਗੜੀ ਦੇ ਸੱਟ ਨਾ ਵੱਜਦੀ, ਅੱਜ ਹੀ ਉਹਨੂੰ ਤੋਂ ਟਾਈਮ ਨਾਲ ਤੋਰਦੇ, ਦੋ ਦਿਨ ਪਹਿਲਾਂ ਤੋਰਿਆ ਜਦੋਂ ਆਪਾਂ ਵੀਡੀਓ ਪਾਈ, ਉਹ ਤੋਂ ਬਾਅਦ ਦੋ ਦਿਨ ਹੋ ਗਏ ਲਗਾਤਾਰ ਉਹਨੂੰ ਟਾਈਮ ਨਾਲ ਤੋਰਦੇ ਨੂੰ। ਚੱਲ ਅੱਜ ਸੱਤੀ ਜਰਗੜੀ ਸੱਟ ਵੱਜੀ ਅਤੇ ਉੱਥੇ ਨਹੀਂ ਤਾਂ ਮੈਚ ਤੋਂ ਸਹੀ ਹਰਾ ਦਿੰਦਾ ਪ੍ਰਤਾਪ ਉਹਨੂੰ, ਹੈ ਨਾ? ਅਤੇ ਕਿਉਂ ਮਨਦੀਪ ਨੇ ਰੇਡਾਂ ਪਾਈਆਂ ਸੀ ਉਹਨੇ। ਚੱਲ ਆਪਾਂ ਉਹਦੇ ਕੋਈ ਦੁਸ਼ਮਣੀ, ਆਪਾਂ ਤਾਂ ਖੇਡਦੀ ਉਸ ਨਾਲ ਕਰਦੇ ਹਾਂ ਯਾਰ, ਆਪਾਂ ਸਪੋਰਟਰ ਦੇ ਤੌਰ 'ਤੇ ਗੱਲ ਕਰਦੇ ਹਾਂ ਨਾ, ਕੋਈ ਆਪਾਂ ਨੂੰ ਕਿਹੜਾ ਉਹਨਾਂ ਨਾਲ ਵਿੱਚ ਜਿਹੜਾ ਤਕੜਾ ਉਹ ਤਾਂ ਜਿੱਤੂਗਾ ਹੀ। ਅਤੇ ਪਰ ਵੀ ਸਵਾਦ ਲਿਆ ਤਾਂ ਉਹ ਬੰਦੇ ਨੇ ਨਾ, ਜਿਹਨੇ ਰਾਏਕੋਟ ਦਾ ਉਹ ਸੈਮੀ ਦੇਖਿਆ ਹੈਗਾ, ਉਹਨੂੰ ਬੰਦੇ ਨੂੰ ਪਤਾ ਵੀ ਹਾਂ ਯਾਰ ਕੀ ਚੀਜ਼ ਨੇ ਪੰਜਾਬੀ ਨਾ, ਪੰਜਾਬ ਦੇ ਖਿਡਾਰੀ ਵੀ ਨਵੇਂ ਮੁੰਡੇ ਵੀ ਕੁਛ ਕਰ ਸਕਦੇ ਨੇ। ਆਉਣ ਵਾਲੇ ਸਮੇਂ 'ਚ ਇਹ ਬਹੁਤ ਵਧੀਆ ਤਕੜੇ ਰੇਡਰ ਅਤੇ ਜਾਫੀ ਬਣਨਗੇ ਜੇ ਤੁਸੀਂ ਇਹਨਾਂ ਨੂੰ ਸਪੋਰਟ ਕਰੋਗੇ। ਪਰ ਵਾ ਜਦੋਂ ਹੁਣ ਤੁਸੀਂ ਸਪੋਰਟ ਹੀ ਨਹੀਂ ਕਰਨੀ ਯਾਰ, ਤੁਸੀਂ ਰੱਜਿਆਂ ਨੂੰ ਹੀ ਰਜਾਉਣਾ, ਫਿਰ ਕੀ ਫਾਇਦਾ ਨਾ। ਮੈਂ ਨਹੀਂ ਕਹਿੰਦਾ ਇਕੱਲੇ ਸ਼ੀਲੂ ਨੂੰ ਵੀ, ਜਿਹੜੇ ਵੱਡੇ ਪੰਜਾਬ ਦੇ ਖ- ਖਿਡਾਰੀ ਨੇ, ਟੋਪਰ ਨੇ, ਉਹਨਾਂ ਨੂੰ ਵੀ ਦੇਣ ਦੀ ਲੋੜ ਨਹੀਂ, ਉਹ ਤਾਂ ਜਿੱਤ ਲੈਂਦੇ ਨੇ ਤਾਂ ਆਪਦੇ ਜ਼ੋਰ ਦੇ ਸਿਰ 'ਤੇ। ਜਿਹੜੇ ਨਵੇਂ ਮੁੰਡੇ ਨੇ, ਰਹਿ ਜਾਂਦੇ ਨੇ ਇੱਕ ਦੋ ਪੁਆਇੰਟਾਂ 'ਤੇ ਜਾਂ ਹੋਰ ਰਹਿ ਜਾਂਦੇ, ਉਹਨਾਂ ਨੂੰ ਸਪੋਰਟ ਕਰਿਆ ਕਰੋ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਪੈ ਉਹਨਾਂ ਦੇ ਰੇਡਾਂ ਜੱਫਿਆਂ 'ਤੇ ਪੈਸੇ ਲਾਇਆ ਕਰੋ। ਉਹਨਾਂ ਨੂੰ ਹੀ ਜਿਹੜੇ ਤੁਸੀਂ ਸਨਮਾਨ ਦੇ ਵਿੱਚ ਗੱਡੀਆਂ ਰੱਖਦੇ ਹੋ ਜਾਂ ਉਹ ਰੱਖਦੇ ਹੋ, ਮੋਟਰਸਾਈਕਲ ਰੱਖਦੇ ਹੋ, ਉਹੀ ਨਵੇਂ ਮੁੰਡਿਆਂ ਦੇ ਸਨਮਾਨ 'ਚ ਰੱਖਿਆ ਕਰੋ। ਜਿਵੇਂ ਸੱਤੀ ਜਰਗੜੀ ਨੂੰ ਪਿਛਲੇ ਦਿਨੀ ਬੁਲਟ ਮੋਟਰਸਾਈਕਲ ਦਿੱਤਾ, ਉਸ ਮੁੰਡੇ ਦਾ ਕਿੰਨਾ ਹੌਸਲਾ ਵਧਿਆ, ਹੈ ਨਾ? ਵੀ ਨਵੇਂ ਮੁੰਡਿਆਂ ਨੂੰ ਇਹ ਸਨਮਾਨ ਦੇ ਵਿੱਚ ਗੱਡੀਆਂ ਰੱਖਿਆ ਕਰੋ ਜਾਂ ਹੋਰ ਕਰੋ। ਜਿਹੜੇ ਹੁਣ ਵੱਡੇ ਪਲੇਅਰ ਨੇ, ਪੂਰੇ ਟੋਪਰ ਨੇ, ਉਹਨਾਂ ਨੂੰ ਕਿਸੇ ਨੂੰ ਲੰਡੀ ਜੀਪ ਦੇ ਦਿੱਤੀ, ਕਿਸੇ ਨੂੰ ਬੁਲਟ ਦਾ, ਕਿਸੇ ਨੂੰ ਥਾਰ ਦੇ ਦਿੱਤੀ, ਕਿਸੇ ਨੂੰ ਕੁਛ ਦੇ ਤਾ। ਉਹਨਾਂ ਕੋਲ ਤਾਂ ਪਹਿਲਾਂ ਹੀ ਰੱਬ ਦਾ ਦਿੱਤਾ ਬਹੁਤ ਕੁਛ ਆ ਯਾਰ, ਨਾ ਹੀ ਉਹ ਮੰਗਣ ਵਿਚਾਰੇ, ਹੈ ਨਾ? ਆਪਦੇ ਹਿੱਕ ਦੇ ਜ਼ੋਰ 'ਤੇ ਉਹਨਾਂ ਨੇ ਜਿੱਤ ਰੱਖਿਆ ਬਹੁਤ ਕੁਛ। ਤੁਸੀਂ ਕਰਿਆ ਕਰੋ ਕਿ ਵੀ ਜਿਹੜੇ ਨਵੇਂ ਮੁੰਡੇ ਉੱਠ ਰਹੇ ਨੇ ਜਾਂ ਜਿਵੇਂ ਇੱਕ ਦੋ ਪੁਆਇੰਟਾਂ 'ਤੇ ਕਦੇ ਹਾਰ ਜਾਂਦੇ ਨੇ ਵੱਡੇ ਟੂਰਨਾਮੈਂਟਾਂ 'ਚ, ਉਹਨਾਂ ਦਾ ਹੀ ਪ੍ਰਦਰਸ਼ਨ ਵਧੀਆ ਹੁੰਦਾ, ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਇਨਾਮ ਦਿਆ ਕਰੋ। ਇਹਨਾਂ ਦੀਆਂ ਰੇਡਾਂ 'ਤੇ, ਇਹਨਾਂ ਦੇ ਜੱਫਿਆਂ 'ਤੇ ਪੈਸੇ ਲਾਇਆ ਕਰੋ ਬਾਈ ਬਣ ਕੇ। ਜਿਹੜੇ ਵੱਡੇ ਖਿਡਾਰੀ ਨੇ ਉਹਨਾਂ ਦੇ ਪੈਸੇ ਲਾਉਣ ਦਾ ਕੀ ਫਾਇਦਾ, ਉਹਨਾਂ ਦਾ ਪਤਾ ਹੀ ਆਪਾਂ ਨੂੰ ਵੀ ਜੱਫੇ ਉਹਨੇ ਲਾ ਹੀ ਦੇਣੇ ਆ। ਜੇ ਉਹਨਾਂ ਦੇ ਆਪਾਂ ਗਿਆਰਾਂ ਹਜ਼ਾਰ ਲਾ ਤਾ, ਕਿਸੇ ਡਾਲਰ ਲਾ ਤੇ, ਕਿਸੇ ਹੋਰ ਲਾ ਤਾ, ਉਹਨਾਂ ਨੇ ਤਾਂ ਜੱਫਾ ਲਾ ਹੀ ਦੇਣਾ, ਲਾਈ ਦੇਣੇ। ਤੁਸੀਂ ਨਵੇਂ ਮੁੰਡਿਆਂ ਦੇ ਲਾਓ, ਜੋਸ਼ ਨਾਲ ਜੱਫੇ ਲਾਉਣ, ਉਹਨਾਂ ਦਾ ਨਾਮ ਬਣੇ।
ਪਰ ਕੋਈ ਗੱਲ ਨਹੀਂ ਯਾਰ ਭਰਾਵੋ, ਪੰਜਾਬੀ ਤੁਹਾਡੀ ਮਰਜ਼ੀ ਹੈ ਨਾ। ਅਤੇ ਮੈਨੂੰ ਕਮੈਂਟਾਂ 'ਚ ਗਾਲਾਂ ਪਹਿਲਾਂ ਵੀ ਬਹੁਤ ਖਾਧੀਆਂ ਨੇ ਮੈਨੇ, ਹੁਣ ਵੀ ਖਾਧੀਆਂ ਨੇ, ਪਰ ਆਪਣਾ ਦਰਦ ਝਲਕਦਾ ਯਾਰ ਨਵੇਂ ਖਿਡਾਰੀਆਂ ਵਾਸਤੇ ਵੀ ਨਵੇਂ ਖਿਡਾਰੀ ਉੱਠਣਗੇ ਕਿਵੇਂ, ਜੇ ਤੁਸੀਂ ਟੌਪ ਦੇ ਸਟਾਰਾਂ ਨੂੰ ਹੀ ਸਾਰੇ ਪੈਸੇ ਦੇਈ ਜਾਓਗੇ, ਜਿਨ੍ਹਾਂ ਦਾ ਨਾਮ ਬਣਿਆ ਹੋਇਆ, ਜਿਨ੍ਹਾਂ ਦਾ ਘਰ ਭਰਿਆ ਹੋਇਆ ਨਾਮਾਂ ਦੇ ਨਾਲ, ਜੇ ਉਹਨਾਂ ਨੂੰ ਇੱਥੇ ਹੀ ਸਾਰਾ ਕੁਛ ਪੈਸਾ ਲਾਈ ਜਾਓਗੇ, ਫਿਰ ਨਵੇਂ ਖਿਡਾਰੀਆਂ ਨੂੰ ਤਾਂ ਪੱਲੇ ਕੁਛ ਨਹੀਂ ਪੈਣਾ ਬਾਈ। ਨਵੇਂ ਖਿਡਾਰੀਆਂ ਨੂੰ ਦਿਓ ਜਿਹੜੇ ਨਵੇਂ ਮੁੰਡੇ ਉੱਠ ਰਹੇ ਨੇ, ਵਧੀਆ ਪ੍ਰਦਰਸ਼ਨ ਕਰ ਰਹੇ ਨੇ। ਕ ਜਿਵੇਂ ਪਿਛਲੇ ਦਿਨੀਂ ਵੀ, ਪਿਛਲੇ ਮੈਚਾਂ 'ਚ ਵੀ ਹੋਰ ਮੁੰਡੇ ਨਵੇਂ ਸੀਗੇ, ਉਹਨਾਂ ਨੇ ਵੀ ਤਕੜੀਆਂ ਟੀਮਾਂ ਹਰਾਈਆਂ ਸੀਗੀਆਂ। ਉਹੋ ਜਿਹੇ ਖਿਡਾਰੀਆਂ ਨੂੰ ਯਾਰ ਤੁਸੀਂ ਸਨਮਾਨ ਕਰਿਆ ਕਰੋ, ਉਹਨਾਂ ਦਾ ਰੇਡਾਂ ਜੱਫਿਆਂ ਦੇ ਪੈਸੇ ਲਾਇਆ ਕਰੋ। ਆਉਣ ਵਾਲੇ ਸਮੇਂ 'ਚ ਉਹਨਾਂ ਦਾ ਗੱਡੀਆਂ ਨਾਲ ਸਨਮਾਨ ਰੱਖਿਆ ਕਰੋ ਨਵੇਂ ਖਿਡਾਰੀਆਂ ਦਾ, ਨਵੇਂ ਉੱਠਣ ਵਾਲੇ ਖਿਡਾਰੀਆਂ ਦਾ। ਆਪਦੇ ਮਾਝੇ, ਮਾਲਵੇ, ਦੁਆਬੇ ਸਾਰੇ ਸਾਂਝੇ ਨੇ ਯਾਰ, ਹੈ ਨਾ। ਚੱਲ ਪੰਜਾਬ ਵਾਲੇ ਵੀ ਨਹੀਂ, ਚਾਹੇ ਹਰਿਆਣੇ ਦਾ ਵੀ ਕੋਈ ਨਵਾਂ ਖਿਡਾਰੀ ਉੱਠਦਾ ਜਿਹੜਾ, ਉਹਦੇ ਪੈਸੇ ਲਾਓ, ਉਹ 'ਤੇ ਉਹ ਕਰੋ, ਨਾ ਕਿ ਜਿਹੜਾ ਇਹਦਾ ਘਰ ਭਰਿਆ ਪੜਿਆ, ਜਿਹੜਾ ਰੋਜ਼ ਦੋ ਤਿੰਨ ਲੱਖ ਰੁਪਇਆ ਲੈ ਕੇ ਘਰੇ ਵੜਦਾ ਉਹ 'ਤੇ ਤੁਸੀਂ ਪੈਸੇ ਲਾਈ ਜਾਂਦੇ ਹੋ। ਜੇ ਇਹੀ ਪੈਸੇ ਤੁਸੀਂ ਸੱਤੀ ਅਰਗੜੀ ਨੂੰ ਦਿੱਤੇ ਹੁੰਦੇ ਜਾਂ ਹੋਰ ਦਿੱਤੇ ਹੁੰਦੇ, ਉਹਦਾ ਵਿਚਾਰੇ ਦਾ ਕਿੰਨਾ ਮਾਣ ਹੁੰਦਾ। ਮਨਦੀਪ ਬੱਲਰਾਂ ਨੂੰ, ਪ੍ਰਤਾਪ ਕੜਿਆਣੇ ਨੂੰ, ਕਿੰਨਾ ਤਕੜਾ ਯਾਰ ਪ੍ਰਦਰਸ਼ਨ ਬੰਦੇ ਨੇ ਦਿੱਤਾ ਯਾਰ ਅੱਜ। ਮਨਦੀਪ ਬੱਲਰਾ ਯਾਰ ਇੱਕ ਨਵੀਂ ਜਿਹੀ ਉਮਰ ਦਾ ਛੋਟਾ ਜਿਹਾ ਮੁੰਡਾ ਹੈ ਨਾ, ਇੰਨੀਆਂ ਤਕੜਾ ਰੇਡੀਆਂ ਤਕੜੀਆਂ ਰੇਡਾਂ ਪਾਈਆਂ ਉਹਨੇ ਯਾਰ ਅੱਜ, ਕਮਾਲ ਕਰਤੀ ਬੰਦੇ ਨੇ ਯਾਰ। ਹੱਥ ਨਹੀਂ ਧਰਾਇਆ, ਮੈਨੂੰ ਲੱਗਦਾ ਇੱਕ ਜੱਫਾ ਮਸਾਂ ਖਾਧਾ ਹੋਊਗਾ, ਪਤਾ ਨਹੀਂ ਖਾਧਾ ਹੀ ਨਹੀਂ ਹੋਊਗਾ, ਅਤੇ ਇੰਨੀਆਂ ਸੋਹਣੀਆਂ ਰੇਡਾਂ ਪਾਈਆਂ। ਉਹ ਬੰਦੇ ਦੇ ਤੁਸੀਂ ਨੇ ਉਹਦੀਆਂ ਰੇਡਾਂ 'ਤੇ ਲਾ ਦਿੰਦੇ ਇੱਕੀ ਹਜ਼ਾਰ, ਉਹਦੀਆਂ ਰੇਡਾਂ ਲਾ ਦਿੰਦੇ ਇਕੱਤੀ ਹਜ਼ਾਰ, ਉਦੋਂ ਤੁਹਾਡੇ ਪੈਸੇ ਮੁੱਕ ਜਾਂਦੇ। ਜਦੋਂ ਕੋਈ ਸਟਾਰ ਵੱਡਾ ਖੇਡਣਾ ਆਉਂਦਾ, ਜਿਹਦਾ ਲੋਹੇ ਨਾਲ ਘਰ ਭਰਿਆ ਪਿਆ ਪੈਸਿਆਂ 'ਚ, ਉਹ ਮਾਲੋ ਮਾਲ ਆ ਅਤੇ ਹਾੜੇ ਕਢਾ ਕਢਾ ਕੇ, ਮਿੰਨਤਾਂ ਕਰਾ ਕਰਾ ਕੇ ਟੂਰਨਾਮੈਂਟ 'ਤੇ ਖੇਡਦਾ, ਉਹਦੇ ਤੁਸੀਂ ਉਹ 'ਤੇ ਤੁਸੀਂ ਪੈਸੇ ਲਾਉਣੇ ਯਾਰ ਭਰਾ। ਫਿਰ ਤੁਸੀਂ ਫਿਰ ਕਹਿੰਦੇ ਹੋਏ ਕਿ ਯਾਰ ਬੋਲਦੇ ਆ, ਹੈ ਨਾ। ਅਤੇ ਆਪਾਂ ਕਿਸੇ ਨੂੰ ਇਹਦੇ ਵਿੱਚ ਐ ਨਹੀਂ, ਪੰਜਾਬ ਹਰਿਆਣੇ ਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਮੈਂ ਤਾਂ ਬਸ ਇਹ ਕਹਿੰਦਾ ਵੀ ਵੀ ਨਵੇਂ ਪਲੇਅਰਾਂ ਨੂੰ ਯਾਰ ਸਪੋਰਟ ਕਰੋ, ਨਵੇਂ ਉੱਠਣ ਵਾਲੇ ਮੁੰਡਿਆਂ ਨੂੰ ਉਠਾਓ, ਫੇਰ ਹੀ ਨਵੀਂ ਪਨੀਰੀ ਤਿਆਰ ਹੋਊਗੀ। ਜੇ ਤੁਸੀਂ ਰੱਜਿਆਂ ਨੂੰ ਹੀ ਰਜਾਈ ਜਾਓਗੇ, ਉਹ 'ਚ ਭਰਾ ਕੋਈ ਤੰਤ ਨਹੀਂ ਹੈਗਾ ਨਾ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਵਧੀਆ ਕਮੈਂਟ ਕਰਿਓ ਭਰਾ ਬਣ ਕੇ ਵੀ, ਚਾਹੇ ਪੁਰਾਣੇ ਦੇ ਹਰਿਆਣੇ ਦੇ ਨੇ, ਚਾਹੇ ਪੰਜਾਬ ਦੇ ਨੇ, ਯਾਰ ਨਵੇਂ ਖਿਡਾਰੀਆਂ ਦੇ ਨੂੰ ਸਪੋਰਟ ਕਰੋ ਜਿਹੜੇ ਨਵੇਂ ਉੱਠਦੇ ਨੇ, ਹੈ ਨਾ, ਜਿਹੜੇ ਨਵੇਂ ਵਧੀਆ ਹੋਣੇ। ਜਿਵੇਂ ਹਰਿਆਣੇ ਦੇ ਵਿੱਚ ਹੈਗਾ ਧਾਕੜ ਗੋਗੜੀਆਂ, ਕਿੰਨਾ ਵਧੀਆ ਖਿਡਾਰੀ ਆ, ਉਹਦਾ ਕੋਈ ਸਨਮਾਨ ਨਹੀਂ ਹੋਇਆ, ਉਹਨਾਂ ਨੂੰ ਵੀ ਸਨਮਾਨ ਕਰੋ। ਆਪਾਂ ਕਹਿੰਦੇ ਹਾਂ ਜਿਹੜੇ ਨਵੇਂ ਆਪਣੇ ਪੰਜਾਬ 'ਚ ਨਵੇਂ ਮੁੰਡੇ ਉੱਠਦੇ ਨੇਗੇ, ਨਾਮ ਬਣਾ ਰਹੇ ਨੇ। ਸ਼ੈਂਟੀ ਘਰਾਚੋਂ ਵਾਲਾ ਕਿੰਨਾ ਵਧੀਆ ਮੁੰਡਾ ਉੱਠਿਆ, ਉਹਦਾ ਕੋਈ ਸਨਮਾਨ ਨਹੀਂ ਹੋਇਆ। ਨਵੇਂ ਜਿਹੜੇ ਉੱਠਦੇ ਨੇ ਉਹਨਾਂ ਦਾ ਤੁਸੀਂ ਕਿਸੇ ਦਾ ਸਨਮਾਨ ਨਹੀਂ ਕਰਦੇ। ਪੁਰਾਣੇ ਜਿਨ੍ਹਾਂ ਕੋਲ ਪਹਿਲਾਂ ਹੀ ਇੰਨਾ ਕੁਛ ਆਲਰੇਡੀ, ਉਹਨਾਂ ਦਾ ਤੁਸੀਂ ਸਕਾਰਪੀਓ ਦੇ ਦਿਓ ਜੀ, ਇਹਨੂੰ ਥਾਰ ਦੇ ਦਿਓ ਜੀ, ਇਹਨੂੰ ਲੰਡੀ ਜੀਪ ਦੇ ਦਿਓ ਜੀ, ਇਹ 'ਤੇ ਗਿਆਰਾਂ ਹਜ਼ਾਰ ਲਾ ਤੇ ਡਾਲਰ ਲਾ ਤੇ, ਉਹ ਕੋਈ ਗੱਲ ਆ ਭਰਾਵੋ? ਪੰਜਾਬੀਓ, ਜੇ ਕਬੱਡੀ ਬਚਾਉਣੀ ਆ ਤਾਂ ਨਵੇਂ ਮੁੰਡਿਆਂ ਨੂੰ ਉਠਾ ਲਓ, ਨਵੇਂ ਮੁੰਡੇ ਫੇਰ ਹੀ ਅੱਗੇ ਆਉਣਗੇ। ਜੇ ਤੁਸੀਂ ਇਹਨਾਂ ਨੂੰ ਜਿਹੜੇ ਰੋਜ਼ ਜਿੱਤਦੇ ਨੇ ਇਹਨਾਂ ਨੂੰ ਜਿਤਾਈ ਜਾਓਗੇ, ਫਿਰ ਤਾਂ ਕੋਈ ਫਾਇਦਾ ਨਹੀਂ ਹੈ ਨਾ ਕਬੱਡੀ ਕਰਾਉਣ ਦਾ, ਇੰਨੇ ਇੰਨੇ ਪੈਸੇ ਲਾਉਣ ਦਾ, ਲੱਖਾਂ ਕਰੋੜਾਂ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।